ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਅਸੀਂ ਤੁਹਾਨੂੰ ਜਿਹੜੇ ਕਿ PDFA ਮੇਲੇ ਤੇ ਲਿਜਾਣ ਵਾਸਤੇ ਪਸ਼ੂਆਂ ਦੀ ਤਿਆਰੀ ਕਰ ਰਹੇ ਹਾਂ, ਉਹ ਦਿਖਾ ਰਹੇ ਹਾਂ, ਜੋ ਕਿ ਮੱਝ ਤੁਹਾਡੇ ਸਾਹਮਣੇ ਖੜੀ ਆ। ਤਾਂ ਇਸ ਮੱਝ ਨੂੰ ਅਸੀਂ milking ਚਵਾਈ ਵਾਸਤੇ ਤਿਆਰ ਕਰਕੇ ਲੈ ਕੇ ਜਾ ਰਹੇ ਹਾਂ। ਤਾਂ ਇਹ ਸਵੇਰ ਦੇ 9 ਵਜੇ ਨੇ ਵੀਰੇ, ਸਵੇਰੇ 6 ਵਜੇ ਦੀ ਧਾਰ ਕੱਢੀ ਹੋਈ ਆ। ਤੁਸੀਂ ਇਹਦਾ ਥਣ ਲੇਵਾ, ਕੱਦ ਕਾਠੀ ਦੇਖ ਸਕਦੇ ਹੋ। ਤਾਂ ਨਾਲ ਹੀ ਵੀਰ ਤੋਂ ਜਾਣਕਾਰੀ ਲਵਾਂਗੇ ਵੀ ਇਹ ਕਿੰਨੇ ਦੁੱਧ ਤੇ ਚੱਲ ਰਹੀ ਆ। ਤੇ ਆਪਾਂ ਪਿਛਲੀ ਵੀਡੀਓ 'ਚ ਜੋ ਕੋਹੇਨੂਰ ਦਾ ਕੱਟਾ ਦਿਖਾਇਆ ਸੀ, ਉਹ ਵੀ ਨਾਲ ਖੜਾ ਹੈਗਾ, ਤੇ ਨਾਲ ਹੀ ਇਸ ਦੇ ਨੀਚੇ ਜੋ M51 ਦੀ ਕੱਟੀ ਆ, ਉਹ ਵੀ ਖੜੀ ਆ। ਤੇ ਤਿੰਨ ਝੋਟੀਆਂ ਨਾਲ ਦਿਖਾ ਰਹੇ ਆ, ਜੋ ਕਿ BFA ਮੇਲੇ ਦੇ ਉੱਤੇ ਜਿਹੜੇ ਜਿਹੜੀ ਪੋਜੀਸ਼ਨ ਤੇ ਆਈਆਂ ਨੇ, ਉਹ ਵੀ ਦਿਖਾਵਾਂਗੇ। ਬਾਈ ਕੋਲੇ ਜੋ ਵਿਸ਼ੇਸ਼ ਸਨਮਾਨ ਮਿਲੇ ਹੋਏ ਨੇ, ਉਹ ਵੀ ਬਾਈ ਨਾਲ ਮੁਲਾਕਾਤ ਕਰਾਉਂਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ, ਐਡਰੈਸ ਤੇ ਮੋਬਾਈਲ ਨੰਬਰ ਜ਼ਰੂਰ ਦੱਸੋ ਜੀ।
ਬਾਈ ਜੀ, ਮੇਰਾ ਨਾਮ ਨਿਰਮਲ ਸਿੰਘ ਹੈ, ਪਿੰਡ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ, ਤੇ ਸਾਡੇ ਲਵੇ ਭੀਖੀ ਵੀ ਕੋਲ ਹੀ ਰਹਿ ਜਾਂਦੀ ਹੈ ਇੱਧਰ।
ਹਾਂਜੀ। ਹਾਂਜੀ, ਮੋਬਾਈਲ ਨੰਬਰ ਜ਼ਰੂਰ ਬੋਲੋ ਜੀ।
81467 99141।
ਹਾਂਜੀ ਵੀਰ ਜੀ, ਤੁਸੀਂ ਹੁਣ ਐਂ ਦੱਸੋ ਜੀ, ਜਿਹੜੀ ਇਹ PDFA ਵਾਸਤੇ ਤਿਆਰੀ ਕਰੀ ਹੈ ਇਸ ਮੱਝ ਦੀ, ਤਾਂ ਇਹ ਕਿੰਨੇ ਦੁੱਧ ਤੇ ਚੱਲ ਰਹੀ ਆ ਤੇ ਪਹਿਲਾਂ ਆਪਣੇ ਕੋਲੇ ਕਿੰਨੇ ਦੁੱਧ ਤੇ ਚੱਲਦੀ ਸੀ ਜੀ ਇਹ?
ਹਾਂਜੀ, ਇਹ ਪਿਛਲੇ ਸੂਏ ਦਾ 26 ਕਿਲੋ ਦਾ ਰਿਕਾਰਡ ਹੈ ਜੀ।
ਹਾਂਜੀ ਹਾਂਜੀ।
ਐਤਕੀ ਇਹਨੂੰ ਮੂਹਰਲੇ ਥਣ ਨੂੰ ਟੈਟਸ ਆਉਣ ਕਾਰਨ ਪਹਿਲਾਂ 24 ਕਿਲੋ ਤੇ ਚੱਲੀ ਗਈ, ਹੁਣ 22 ਕਿਲੋ ਤੇ, ਤੇ ਮੂਹਰਲਾ ਥਣ ਇਹਦਾ ਡੈਡ ਹੈ ਇੱਕ।
ਅੱਛਾ ਜੀ, ਅੱਛਾ।
ਤੇ ਹੁਣ ਇੱਕ ਇਹਦਾ ਉਹ ਕੋਹੀਨੂਰ ਦਾ ਉਹ ਕੱਟਾ ਜੀ, ਜਿਹਦੇ ਇਹਦਾ ਆਪਦਾ ਜੀ, ਤੇ ਇਹਦੇ ਪਿੱਛੇ M51 ਦੀ ਕੱਟੀ ਹੈ।
ਅੱਛਾ ਜੀ, ਅੱਛਾ ਜੀ, ਅੱਛਾ। ਹਾਂਜੀ ਹਾਂਜੀ। ਤੇ ਆ
ਤੇ ਹੁਣ ਇਹ M51 ਤੋਂ ਦੁਬਾਰੇ ਵੀ ਗੱਭਣ ਹੈ ਜੀ।
ਕਿੰਨੇ ਦਿਨ ਹੋ ਗਏ ਜੀ ਇਹ ਇੱਕ ਨੂੰ ਕਰੀ ਨੂੰ ਹੋਇਆ?
ਇਹਨੂੰ 27-28 ਦਿਨ ਹੋ ਗਏ ਜੀ।
ਅੱਛਾ ਜੀ, 27 28 ਦਿਨ ਹੋ ਗਏ। ਫਿਰ ਤਾਂ ਇਹਦਾ ਮਤਲਬ ਕਿ ਕਨਫਰਮ ਹੀ ਆ ਵੀ 21 ਦਿਨਾਂ ਬਾਅਦ ਹੀ ਪਤਾ ਲੱਗ ਜਾਂਦਾ ਆਪਾਂ ਨੂੰ।
ਹਾਂ, ਤੇ ਆਹ ਝੋਟੀ ਉਹ ਹੈ ਜੀ ਜਿਹੜੀ ਦੋ ਦੰਦ ਚ 10ਵਾਂ ਸਥਾਨ ਕਰਿਆ ਸੀ ਇਹਨੇ ਪ੍ਰਾਪਤ, ਮੌਕੇ ਤੇ ਦੰਦ ਤੋੜਤੇ ਸੀ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਗੱਭਣ ਵੀ ਹੈ।
ਅੱਛਾ ਜੀ, ਆਹ ਦੇਖੋ ਜੀ, ਇਹ ਝੋਟੀ ਕਿਹੜੇ ਦੀ ਬੁੱਲ ਦੀ ਹੈ ਜੀ ਇਹ?
ਇਹ ਅਰਜਨ ਕੁੰਗੜ ਦੀ ਹੈ ਜੀ।
ਅਰਜਨ ਕੁੰਗੜ ਦੀ ਆ। ਇਸ ਤੋਂ ਅਗਲੀ ਜੀ?
ਇਹ ਜੋਗਰਾਜ ਬੁੱਲ ਦੀ ਹੈ ਜੀ। ਇਹਨੇ ਕਰਿਆ ਸੀ ਛੇਵਾਂ ਸਥਾਨ ਜੀ।
ਅੱਛਾ ਜੀ, ਆਹ ਦੇਖੋ ਜੀ ਵੀਰ ਜੀ, ਆਪਣੇ ਨਾਲ ਫੁੱਲ ਵੀ ਲੱਗਿਆ ਹੋਇਆ ਵੀਰ ਦਾ ਦਿਖਾ ਰਿਹਾ ਹੈਗਾ।
ਤੇ ਇਹ ਵੀ ਗੱਭਣ ਹੈ ਜੀ ਝੋਟੀ, 5 ਮਹੀਨੇ 5 ਮਹੀਨੇ।
ਅੱਛਾ ਜੀ, ਕਿਹੜੇ ਬੁੱਲ ਤੋਂ ਹੈ ਜੀ ਇਹ?
ਇਹ PC 575 ਤੋਂ ਹੈ ਜੀ।
ਅੱਛਾ ਜੀ, ਜਿਹੜਾ ਡਾਕਟਰ ਸਮਿਤ ਗੁੱਜਰ ਤੋਂ ਆਪਾਂ ਨੇ ਦਵਾਇਆ ਸੀ ਤੁਹਾਨੂੰ।
ਹਾਂਜੀ।
ਹਾਂਜੀ
ਤੇ ਇਹ ਨੀਲੀ ਰਾਵੀ ਆ ਗਈ ਜੀ, ਦੂਜਾ ਸਥਾਨ ਪ੍ਰਾਪਤ ਕਰਿਆ ਸੀ।
ਹਾਂਜੀ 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 ਹਾਂਜੀ।
ਗੱਭਣ ਇਹ ਵੀ ਹੈ ਜੀ 2 ਮਹੀਨਿਆਂ ਦੀ।
ਇਹ ਕਿਹੜੇ ਬੁੱਲ ਤੋਂ ਹੈ ਜੀ?
ਇਹ 507 ਤੋਂ ਹੈ ਜੀ ਨੀਲੀ ਰਾਵੀ।
507 ਤੋਂ ਜੀ। ਇਹ ਤੁਸੀਂ ਵੀਰ ਜੀ ਮਾੜਾ ਜਿਹਾ ਜਿਹੜੇ ਇਹਦੇ ਚਿੰਨ੍ਹ ਮਿਲੇ ਆਪਣੇ ਕੋਲੇ, ਸਨਮਾਨ ਚਿੰਨ੍ਹ ਮਿਲੇ ਹੋਏ ਨੇ, ਤਾਂ ਉਹਨਾਂ ਬਾਰੇ ਵੀ ਦਿਖਾਓ। ਇੱਕ ਆ ਵੀਰ ਕੋਲੇ ਜੋ ਕਿ ਸੀਲਡ ਮਿਲੀ ਹੋਈ ਆ, ਤੇ ਆਹ ਫੁੱਲ ਉਸ ਝੋਟੀ ਦਾ ਗਾ ਜੀ, ਕਿਸੇ ਕਾਰਨ ਟੁੱਟਿਆ ਹੋਇਆ, ਬੰਨ ਨਹੀਂ ਸਕੇ। ਤੇ ਆਹ ਦੇਖੋ ਜੀ, ਤਿੰਨੇ ਦਿਖਾ ਰਿਹਾ, ਕੱਲੇ ਕੱਲੇ ਕਰਕੇ ਦਿਖਾਵਾਂਗੇ। ਨੀਲੀ ਰਾਵੀ ਵਾਲਾ ਦਿਖਾਓ ਜੀ ਪਹਿਲਾਂ।
ਆ ਸੀ।
ਆ ਦੇਖੋ ਜੀ, ਨੀਲੀ ਰਾਵੀ ਦਾ ਨਿਰਮਲ ਸਿੰਘ, ਮੋਬਾਈਲ ਨੰਬਰ ਦੇ ਲਿਖਿਆ ਹੋਇਆ ਜੀ, ਪਿੰਡ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਲਿਖਿਆ ਹੋਇਆ ਨੀਲੀ ਰਾਵੀ ਚ ਖੀਰੀਆਂ ਕੱਟੀਆਂ ਚ ਜੀ। ਤੇ ਆਹ ਦੂਜਾ ਆ ਗਿਆ ਜੀ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਨਿਰਮਲ ਸਿੰਘ ਤੇ ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ ਲਿਖਿਆ ਹੋਇਆ ਜੀ। ਇਹ ਆ 10ਵਾਂ ਸਥਾਨ ਪ੍ਰਾਪਤ ਕੀਤਾ ਹੋਇਆ ਜੀ। ਛੇਵਾਂ, ਹਾਂ, ਖੀਰੀਆਂ ਚ ਛੇਵਾਂ ਸਥਾਨ ਪ੍ਰਾਪਤ ਕੀਤਾ ਹੋਇਆ ਜੀ।
ਇਹ 10ਵੇਂ ਵਾਲਾ ਆ ਗਿਆ ਜੀ।
ਇਹ 10ਵੇਂ ਵਾਲਾ ਆ ਗਿਆ ਜੀ, ਦੋ ਦੰਦ। ਤਾਂ ਵੀਰੋ, ਸਾਨੂੰ ਆਪਣੇ ਇਸ ਪਸ਼ੂ ਧਨ ਦੇ ਉੱਤੇ ਉਮੀਦ ਆ ਕਿ ਅਸੀਂ, ਚਲੋ ਆਪਾਂ ਮੇਲਾ ਜਿੱਤਣ ਤਾਂ ਨਹੀਂ ਕਹਿ ਸਕਦੇ ਕਿ ਅਸੀਂ ਆਪਣਾ ਚੰਗਾ ਸਥਾਨ ਪ੍ਰਾਪਤ ਕਰਾਂਗੇ, ਇਸੇ ਲਈ ਆਪਾਂ ਨੇ ਆਪਣੇ ਘਰੇ ਹੀ ਤਿਆਰੀ ਕੀਤੀ ਆ। ਤੇ ਦੇਖੋ, ਮੱਝ ਦਾ ਕੱਦ ਕਾਠ ਦੇਖ ਸਕਦੇ ਹੋ, ਥਣ ਲੇਵਾ ਵੀ ਦੇਖ ਸਕਦੇ ਹੋ। ਇਸੇ ਕਰਕੇ ਆਪਾਂ ਆਪਣੇ ਵੀਡੀਓ ਦੇ ਵਿੱਚ ਪਾਉਂਦੇ ਆ ਵੀ ਆਪਣੇ ਘਰਾਂ ਵਿੱਚ ਚੰਗਾ ਸੀਮਨ ਯੂਜ਼ ਕਰੋ ਤੇ ਚੰਗੇ ਦੁੱਧ ਦੀ ਪ੍ਰੋਡਕਸ਼ਨ ਕਰੋ ਤੇ ਤਾਂ ਹੀ ਫਾਰਮ ਦੀ ਬੜ੍ਹੋਤਰੀ ਹੋ ਸਕਦੀ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।